ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਅੰਮ੍ਰਿਤ ਬੋਲ ਰੋਜ਼ਾਨਾ ਅੰਮ੍ਰਿਤਧਾਰੀ ਗੁਰੂ ਦੇ ਸਿੱਖ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਪਾਠ ਦੇ ਵਿੱਚ ਪੜ੍ਹਦੇ ਹਨ। ਜਦੋਂ ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ ਤਾਂ ਪੰਜਾਂ ਪਿਆਰਿਆਂ ਵੱਲੋਂ ਜਪਜੀ ਸਾਹਿਬ, ਜਾਪ ਸਾਹਿਬ ਤੇ ਮੁਕੰਮਲ ਦਾਸ ਸਵਈਏ, ਚੌਪਈ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ ਅਤੇ ਆਨੰਦ ਸਾਹਿਬ ਜੀ ਦੀ ਬਾਣੀ ਦਾ ਜਾਪ ਕੀਤਾ ਜਾਂਦਾ ਹੈ। ਇਸ ਨੂੰ ਅਸੀਂ ਨਿਤਨੇਮ ਦੀ ਬਾਣੀ ਵੀ ਕਹਿੰਦੇ ਹਾਂ। ਹਜ਼ੂਰ ਨੇ ਇਸ ਸਵਈਏ ਦੇ ਵਿੱਚ ਪਹਿਲਾਂ ਤਿੰਨ ਉਹਨਾਂ ਕਰਮਾਂ ਦਾ ਜ਼ਿਕਰ ਕੀਤਾ ਹੈ ਜਿਹੜੇ ਧਰਮ ਦੇ ਨਾਲ ਸੰਬੰਧਿਤ ਨੇ, ਪਰ ਅਸਲੀਅਤ ਇਹ ਹੈ ਕਿ ਉਹ ਕੇਵਲ ਬਾਹਰ ਮੁਖੀ ਕਰਮ ਨੇ, ਅੰਦਰੋਂ ਬਿਲਕੁਲ ਨਿਰਜਿੰਦ ਹਨ। ਮਹਾਰਾਜ ਜੀ ਨੇ ਚੌਥੇ ਬਚਨ ਵਿੱਚ ਕਿਹਾ, ਕਹਿੰਦੇ ਇਸ ਕਰਮ ਕਾਂਡ ਤੋਂ ਉੱਪਰ ਉੱਠ ਤੇ ਮੈਂ ਤੈਨੂੰ ਸੱਚ ਕਹਿ ਰਿਹਾ ਹਾਂ ਬੰਦਿਆ ਕਿ ਜੇ ਕਿਸੇ ਜਾਤ ਦੀ ਬੰਦਸ਼ ਨਹੀਂ, ਕਿਸੇ ਵਰਨ ਦੀ ਬੰਦਸ਼ ਨਹੀਂ, ਕਿਸੇ ਬੋਲੀ ਦੀ ਬੰਦਸ਼ ਨਹੀਂ, ਕਿਸੇ ਬਾਹਰ ਮੁਖੀ ਪਹਿਰਾਵੇ ਦੀ ਬੰਦਸ਼ ਨਹੀਂ, ਸਚਿਆਈ ਇਹ ਹੈ ਕਿ ਜਿਸ ਨੇ ਧੁਰ ਅੰਦਰੋਂ ਪਰਮਾਤਮਾ ਨੂੰ ਪ੍ਰੇਮ ਕੀਤਾ ਹੈ ਉਸਨੇ ਹੀ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਹੈ, ਮਹਾਰਾਜ ਕਹਿੰਦੇ ਕਹਾ ਭਇਓ ਦੋ ਲੋਚਨ ਮੂੰਦ ਕੈ, ਬੈਠ ਰਹਿਓ ਵਕ ਧਿਆਨ ਲਗਾਇਓ। ਕੀ ਹੋਇਆ? ਤੂੰ ਆਪਣੀਆਂ ਦੋਨਾਂ ਅੱਖਾਂ ਨੂੰ ਬੰਦ ਕਰ ਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਕਹਿੰਦੇ ਅੱਖਾਂ ਬੰਦ ਕਰ ਲਈਆਂ ਪਰ ਧਿਆਨ ਦੇ ਵਿੱਚ ਪਰਮਾਤਮਾ ਨਹੀਂ। ਜਿਵੇਂ ਬਗਲੇ ਦੇ ਨੇਤਰ ਬੰਦ ਨੇ ਪਰ ਉਸ ਦਾ ਧਿਆਨ ਆਪਣੇ ਸ਼ਿਕਾਰ ਵਿੱਚ ਹੈ, ਐਵੇਂ ਹੀ ਤੇਰੀਆਂ ਅੱਖਾਂ ਵੀ ਬੰਦ ਨੇ ਪਰ ਧਿਆਨ ਦੇ ਵਿੱਚ ਪਰਮਾਤਮਾ ਨਹੀਂ। ਤੇਰੇ ਧਿਆਨ ਦੇ ਵਿੱਚ ਵਾਸਨਾ ਚੱਲ ਰਹੀ ਹੈ। ਹੁਣ ਇੱਕ ਸਵਾਲ ਉੱਠੇਗਾ ਜੀ, ਕੀ ਸੰਗਤ ਦੇ ਵਿੱਚ ਨੇਤਰ ਬੰਦ ਕਰਕੇ ਨਹੀਂ ਬੈਠਣਾ ਚਾਹੀਦਾ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਅਸੀਂ ਸਮਝੀਏ। ਮਹਾਰਾਜ ਜੀ ਨੇ ਕਿਹਾ ਕਿ ਨੇਤਰ ਬੰਦ ਕਰਨ ਦੀ ਜਾਂ ਖੋਲਣ ਦੀ ਗੱਲ ਨਹੀਂ, ਸਗੋਂ ਮੂੰਹ ਖੋਲਣ ਦੀ ਜਾਂ ਚੁੱਪ ਕਰਨ ਦੀ ਗੱਲ ਨਹੀਂ, ਪਰ ਜੇ ਅਸੀਂ ਇੱਕ ਤੁਕ ਨੂੰ ਹਰ ਥਾਂ ਤੇ ਢੁਕਾਵਾਂਗੇ ਤਾਂ ਉਸ ਦੇ ਸਹੀ ਅਰਥ ਨਹੀਂ ਹੋਣੇ।
ਅਸੀਂ ਜਦੋਂ ਅੱਖਾਂ ਬੰਦ ਕਰਨ ਦੀ ਗੱਲ ਕਰਦੇ ਹਾਂ ਤਾਂ ਇਹ ਸੱਚਾਈ ਹੈ ਸਾਧ ਸੰਗਤ ਜੀ ਕਿ ਜਿੰਨੀ ਦੇਰ ਤੱਕ ਆਦਮੀ ਨੇਤਰ ਬੰਦ ਨਹੀਂ ਕਰਦਾ, ਓਨੀ ਦੇਰ ਤੱਕ ਉਹ ਅੰਤਰਮੁਖੀ ਨਹੀਂ ਹੋ ਸਕੇਗਾ। ਅੱਖਾਂ ਬੰਦ ਕਰਕੇ ਵੀ ਇਨਸਾਨ ਦੇਖਦਾ, ਉਹ ਕਿਵੇਂ ਦੇਖਦਾ? ਜੋ ਕੁਝ ਸਾਡੀਆਂ ਅੱਖਾਂ ਨੇ ਦੇਖਿਆ ਉਹ ਕਿਤੇ ਵੀ ਗਿਆ ਨਹੀਂ, ਉਹ ਸਾਰਾ ਕੁਝ ਸਾਡੇ ਅੰਦਰ ਹੈ। ਜਿਵੇਂ ਅੱਜ ਕੋਈ ਕੈਮਰੇ ਨਾਲ ਫਿਲਮ ਬਣਾ ਲੈਂਦਾ, ਕੋਈ ਕੈਮਰੇ ਨਾਲ ਫੋਟੋ ਖਿੱਚ ਲੈਂਦਾ, ਇਵੇਂ ਬਟਨ ਦਬਾਓ ਤਾਂ ਉਹ ਇੱਕੋ ਦਮ ਸਕਰੀਨ ਤੇ ਫੋਟੋ ਆ ਜਾਵੇਗੀ। ਅੱਖਾਂ ਵੀ ਤਾਂ ਕੈਮਰਾ ਹਨ, ਜੋ ਕੁਝ ਦੇਖਦੀਆਂ ਨੇ ਉਹ ਅੰਦਰ ਮਨ ਦੇ ਵਿੱਚ ਸਟੋਰ ਕਰੀ ਜਾਂਦੀਆਂ ਨੇ। ਜਦੋਂ ਨੇਤਰ ਬੰਦ ਕਰਦੇ ਆ, ਸੱਚਾਈ ਇਹ ਹੈ, ਸਾਰੀਆਂ ਫੋਟੋਆਂ ਅੱਖਾਂ ਬੰਦ ਹੋਣ ਦੇ ਬਾਵਜੂਦ ਵੀ ਦਿਸ ਜਾਂਦੀਆਂ ਨੇ ਸਾਨੂੰ। ਜਿੰਨੀ ਦੇਰ ਤੱਕ ਅਸੀਂ ਨੇਤਰ ਬੰਦ ਕਰਕੇ ਅੰਤਰਮੁਖੀ ਨਹੀਂ ਹੋਵਾਂਗੇ, ਓਨੀ ਦੇਰ ਤੱਕ ਅੰਦਰ ਦੀ ਪੜਚੋਲ ਵੀ ਨਹੀਂ ਹੋ ਸਕੇਗੀ। ਮਹਾਰਾਜ ਜੀ ਨੇ ਇੱਥੇ ਨੇਤਰ ਬੰਦ ਕਰਕੇ ਉਸ ਪਖੰਡ ਦਾ ਖੰਡਨ ਕੀਤਾ ਭਾਈ, ਕਿ ਆਦਮੀ ਬੰਦਾ ਦਿਖਾਵੇ ਮਾਤਰ ਆਪਣੇ ਨੇਤਰ ਇਸ ਤਰ੍ਹਾਂ ਬੰਦ ਕਰ ਲਵੇ ਕਿ ਲੋਕ ਕਹਿਣ ਇਹ ਬੜਾ ਪਿਆਰਾ ਭਗਤ ਹੈ। ਕਈ ਸੱਜਣ ਦੁਨੀਆ ਤੇ ਪ੍ਰਭਾਵ ਪਾਉਣ ਲਈ ਕੇਵਲ ਨੇਤਰ ਬੰਦ ਕਰਦੇ ਨੇ। ਨਹੀਂ ਪਿਆਰਿਓ, ਪਖੰਡ ਲਈ ਬੰਦ ਕੀਤੀਆਂ ਅੱਖਾਂ ਬਿਲਕੁਲ ਵੀ ਪ੍ਰਵਾਨ ਨਹੀਂ। ਆਪਣੇ ਅੰਦਰ ਦੀ ਮੈਲ ਨੂੰ ਧੋਣ ਲਈ, ਗੁਰੂ ਦੇ ਬਖਸ਼ਿਸ਼ ਲੈਣ ਲਈ ਨੇਤਰ ਬੰਦ ਕਰਨ ਨੂੰ ਹਜ਼ੂਰ ਨੇ ਸਵੀਕਾਰ ਨਹੀਂ ਕੀਤਾ। ਸਾਧ ਸੰਗਤ ਜੀ, ਅੱਖਾਂ ਬਿਲਕੁਲ ਪ੍ਰਵਾਨ ਨਹੀਂ। ਆਪਣੇ ਅੰਦਰ ਦੀ ਮੈਲ ਨੂੰ ਧੋਣ ਲਈ ਅਤੇ ਗੁਰੂ ਦੀ ਬਖਸ਼ਿਸ਼ ਲੈਣ ਲਈ ਨੇਤਰ ਬੰਦ ਕਰਨ ਨੂੰ ਹਜ਼ੂਰ ਨੇ ਸਵੀਕਾਰ ਕੀਤਾ ਹੈ। ਬਾਬਾ ਕਬੀਰ ਸਾਹਿਬ ਜੀ ਦਾ ਅੰਮ੍ਰਿਤ ਬਚਨ ਆਉਂਦਾ ਹੈ। ਬਾਬਾ ਕਬੀਰ ਸਾਹਿਬ ਆਪਣੇ ਨੇਤਰ ਬੰਦ ਕਰਕੇ ਬੈਠੇ ਨੇ। ਜਦੋਂ ਵੀ ਆਪਾਂ ਨੇਤਰ ਬੰਦ ਕਰਦੇ ਹਾਂ ਨਾ, ਤਾਂ ਅਸਲੀ ਬੰਦੇ ਦੀ ਤਸਵੀਰ ਦਿਸਦੀ ਹੀ ਉਦੋਂ ਹੈ ਜਦੋਂ ਵੀ ਆਪਾਂ ਸਾਡੇ ਅੰਦਰ ਦੇ ਫੁਰਨੇ ਸਾਨੂੰ ਨਜ਼ਰ ਆਉਂਦੇ ਨੇ, ਸਾਡੇ ਅੰਦਰ ਦੇ ਖਿਆਲ ਸਾਨੂੰ ਦਿਸਦੇ ਨੇ। ਪਰ ਜਦੋਂ ਕਿਤੇ ਮੈਲੇ ਫੁਰਨੇ ਅੱਖਾਂ ਬੰਦ ਕਰਕੇ ਉੱਠਣ, ਤਾਂ ਬੰਦਗੀ ਕਰਨ ਵਾਲਾ ਉਹਨਾਂ ਮੈਲੇ ਫੁਰਨਿਆਂ ਨੂੰ ਸ਼ਬਦ ਦੇ ਨਾਲ ਕੱਟ ਦਿੰਦਾ ਹੈ। ਤੇ ਜਿਉਂ-ਜਿਉਂ ਸ਼ਬਦ ਨਾਲ ਕੱਟੀ ਜਾਂਦਾ, ਤਿਉਂ-ਤਿਉਂ ਉਸ ਦਾ ਅੰਦਰ ਨਿਰਮਲ ਹੋਈ ਜਾਂਦਾ, ਸਾਫ਼ ਹੋਈ ਜਾਂਦਾ। ਬਾਬਾ ਕਬੀਰ ਸਾਹਿਬ ਨੇ ਨੇਤਰ ਬੰਦ ਹਨ। ਕਿਸੇ ਨੇ ਪੁੱਛ ਲਿਆ, ਕਹਿੰਦੇ ਭਗਤ ਭਗਤ ਸਾਹਿਬ ਜੀ, ਤੁਸੀਂ ਇੰਨੇ ਪਹੁੰਚੇ ਹੋਏ ਮਹਾਂਪੁਰਸ਼ ਹੋ, ਤੁਸੀਂ ਆਪਣੇ ਨੇਤਰ ਬੰਦ ਕਰਕੇ ਕਿਉਂ ਬੈਠੇ ਹੋ?
ਹੁਣ ਬਾਬਾ ਕਬੀਰ ਸਾਹਿਬ ਕਹਿਣ ਲੱਗੇ, ਕਹਿੰਦੇ ਅਸਲੀਅਤ ਇਹ ਹੈ ਕਿ ਅੱਖਾਂ ਖੋਲ੍ਹਣ ਦਾ ਮੈਨੂੰ ਸਮਾਂ ਹੀ ਨਹੀਂ ਮਿਲਦਾ ਪਿਆ। ਉਸਨੇ ਪੁੱਛਿਆ, ਕਹਿੰਦਾ ਭਗਤ ਜੀ ਕਿਉਂ? ਬਾਬਾ ਕਬੀਰ ਸਾਹਿਬ ਕਹਿਣ ਲੱਗੇ, ਹਿਰਦੇ ਦੇ ਵਿੱਚ ਸੇਜ ਉੱਤੇ ਸੱਜਣ ਆ ਜਾਏ, ਜਦੋਂ ਅੰਦਰ ਦੀ ਸੇਜ ਉੱਤੇ ਗੁਰੂ ਆ ਕੇ ਬੈਠ ਜਾਏ ਨਾ, ਤਾਂ ਉਦੋਂ ਸਮਾਂ ਹੀ ਨਹੀਂ ਮਿਲਦਾ ਕਿ ਮੈਂ ਅੰਦਰੋਂ ਆਪਣੇ ਪਿਆਰੇ ਨੂੰ ਦੇਖਾਂ ਤੇ ਅੱਖਾਂ ਖੋਲ੍ਹ ਕੇ ਬਾਹਰ ਦੀ ਦੁਨੀਆ ਦੇ ਦ੍ਰਿਸ਼ ਦੇਖਾਂ। ਇਸ ਲਈ ਮੈਂ ਨੇਤਰ ਬੰਦ ਕਰਕੇ ਆਪਣੇ ਪਿਆਰੇ ਨੂੰ ਦੇਖ ਰਿਹਾ ਹਾਂ। ਅੰਮ੍ਰਿਤ ਵਚਨ ਨੇ, ਨੀਚੇ ਲੋਇਨ ਕਰ ਰਹੋ ਲੈ ਸਾਜਨ ਘਟ ਮਾਹੇ, ਸਭ ਰਸ ਖੇਲੋ ਪੀਓ ਸਿਓ। ਸਾਧ ਸੰਗਤ ਜੀ, ਕਹਿੰਦੇ ਸਭ ਰਸ ਖੇਲੋ ਪੀਆ ਸੋ, ਮੈਂ ਅੰਦਰ ਦਾ ਰਸ ਆਪਣੇ ਪਿਆਰੇ ਨਾਲ ਮਾਣ ਰਿਹਾ ਹਾਂ ਤੇ ਅੱਖਾਂ ਇਸ ਕਰਕੇ ਨੀਵੀਆਂ ਕੀਤੀਆਂ ਨੇ, ਕਿਸੇ ਲਖਾਵੋ ਨਾਹੀ, ਮੇਰੇ ਅੰਦਰ ਦੀ ਖੇਡ ਦਾ ਕਿਸੇ ਦੂਜੇ ਨੂੰ ਪਤਾ ਨਾ ਲੱਗ ਜਾਏ। ਇੱਕ ਹੈ ਨੇਤਰ ਬੰਦ ਕਰਨੇ, ਆਪਣੇ ਆਪ ਨੂੰ ਅੰਦਰੋਂ ਕਮਾਉਣਾ। ਇੱਕ ਹੈ ਨੇਤਰ ਬੰਦ ਕਰਨੇ ਪਰ ਅੰਦਰੋਂ ਚੱਲਣਾ ਨਾ, ਬਸ ਬਾਹਰੋਂ ਦੁਨੀਆ ਨੂੰ ਦਿਖਾਉਣਾ, ਲੋਕ ਦਿਖਾਵਾ ਕਰਨਾ ਭਾਵ। ਹੁਣ ਇੱਥੇ ਇੱਕ ਸਵਾਲ ਉੱਠਦਾ ਹੈ ਕਿ ਕੀ ਇਸ ਦਾ ਮਤਲਬ ਉਹ ਹਰ ਸਮੇਂ ਨੇਤਰ ਬੰਦ ਕਰਕੇ ਚੱਲਦੇ ਹਨ? ਕੁਝ ਸਮੇਂ ਤੋਂ ਬਾਅਦ ਅਵਸਥਾ ਇਹੋ ਜਿਹੀ ਬਣ ਗਈ, ਹੁਣ ਨੇਤਰ ਖੋਲ੍ਹਦੇ ਹਨ ਤਾਂ ਰੀਝ ਲਾ ਕੇ ਇੱਕ ਪਾਸੇ ਦੇਖੀ ਜਾਂਦੇ ਨੇ। ਜੇ ਪੌਦਿਆਂ ਵੱਲ ਦੇਖਦੇ ਹਨ ਤਾਂ ਪੌਦਿਆਂ ਵੱਲ ਹੀ ਦੇਖੀ ਜਾਣਗੇ, ਜੇ ਪੰਛੀ ਉੱਡਦੇ ਦੇਖੇ ਤਾਂ ਉਹਨਾਂ ਵੱਲ ਹੀ ਦੇਖੀ ਜਾਣਗੇ, ਜੇ ਬੱਚੇ ਲੰਘਣਗੇ ਤਾਂ ਉਹਨਾਂ ਵੱਲ ਹੀ ਦੇਖੀ ਜਾਣਗੇ। ਪੁੱਛਿਆ, ਕਹਿੰਦੇ ਭਗਤ ਸਾਹਿਬ ਜੀ, ਪਹਿਲਾਂ ਆਪ ਨੇ ਨੇਤਰ ਬੰਦ ਕੀਤੇ ਸਨ, ਮੈਂ ਆਪਣੇ ਅੰਦਰੋਂ ਪ੍ਰਭੂ ਪਿਆਰੇ ਨੂੰ ਦੇਖਦਾ ਪਿਆ, ਤੇ ਹੁਣ ਆਪ ਨੇਤਰ ਖੋਲ੍ਹ ਕੇ ਚੌਗਿਰਦੇ ਝਾਕਦੇ ਪਏ ਹੋ। ਕਿ ਜਿਹੜਾ ਸੱਜਣ ਅੱਖਾਂ ਬੰਦ ਕਰਕੇ ਦਿਸਦਾ ਸੀ ਉਹ ਹੁਣ ਅੰਦਰੋਂ ਚਲਾ ਗਿਆ? ਕਬੀਰ ਸਾਹਿਬ ਕਹਿਣ ਲੱਗੇ, ਕਹਿੰਦੇ ਨਹੀਂ ਭਾਈ, ਪਹਿਲਾਂ ਨੇਤਰ ਬੰਦ ਕਰਕੇ ਸਾਧਨਾ ਕੀਤੀ ਆਪਣੇ ਅੰਦਰੋਂ ਦੇਖਣ ਦੀ, ਤੇ ਜਦੋਂ ਮੈਂ ਆਪਣਾ ਅੰਦਰ ਇਕਾਗਰ ਕਰਕੇ ਆਪਣੇ ਪਿਆਰੇ ਦੀ ਝਲਕ ਦੇਖੀ ਤਾਂ ਅੰਦਰੋਂ ਆਵਾਜ਼ ਆਈ ਕਿ ਹੁਣ ਅੱਖਾਂ ਬੰਦ ਕਰਨ ਦੀ ਲੋੜ ਨਹੀਂ, ਤੂੰ ਨੇਤਰ ਖੋਲ ਕੇ ਬਾਹਰ ਦੇਖ, ਮੈਂ ਤੇਰੇ ਅੰਦਰ ਹੀ ਬੈਠਾ ਹਾਂ, ਮੈਂ ਧਰਤੀ ਦੇ ਕਣ ਕਣ ਦੇ ਵਿੱਚ ਸਮਾਇਆ ਹੋਇਆ ਹਾਂ। ਪਹਿਲਾਂ ਅੰਦਰੋਂ ਦੇਖਿਆ, ਹੁਣ ਬਾਹਰ ਵੀ ਨਜ਼ਰ ਆ ਰਿਹਾ ਹੈ। ਆਠ ਜਾਮ ਚੌਂਸਠ ਘਰੀ ਤੋ ਨਿਰਖਤ ਰਹੈ ਜੀਉ, ਨੀਚੇ ਲੋਇਨ ਕਿਉ ਕਰ ਰਹੋ ਸਭ ਘਟ ਦੇਖੋ ਪੀਓ। ਹੁਣ ਹਰ ਘਰ ਦੇ ਵਿੱਚ, ਹਰ ਹਿਰਦੇ ਦੇ ਵਿੱਚ ਮੇਰਾ ਪਰਮਾਤਮਾ ਮੈਨੂੰ ਦਿਸ ਰਿਹਾ। ਬਗਲਾ ਆਪਣੀਆਂ ਅੱਖਾਂ ਬੰਦ ਕਰਦਾ ਤਾਂ ਉਸ ਦੀ ਇੱਕ ਮੁਦਰਾ ਹੈ। ਜਦੋਂ ਛੱਪੜ ਦੇ ਕੋਲ ਪਾਣੀ ਦੇ ਕਿਨਾਰੇ ਜਾਏਗਾ ਜਾਂ ਗੰਦੀਆਂ ਨਾਲੀਆਂ ਦੇ ਕਿਨਾਰੇ ਜਾਏਗਾ ਤਾਂ ਸਾਧ ਸੰਗਤ ਜੀ ਕਦੀ ਧਿਆਨ ਨਾਲ ਦੇਖੋ, ਉਹ ਪੂਰਨ ਇਕਾਗਰਤਾ ਨਾਲ ਆਪਣੇ ਸਰੀਰ ਨੂੰ ਟਿਕਾ ਲੈਂਦਾ। ਆਪਣੀਆਂ ਅੱਖਾਂ ਵੀ ਉਸਨੇ ਬੰਦ ਕਰ ਲਈਆਂ, ਪਰ ਉਸਦੇ ਨੇਤਰ ਬੰਦ ਕਰਨੇ ਇਸ ਕਰਕੇ ਨਹੀਂ ਕਿ ਉਹ ਸਮਾਧੀ ਦੇ ਵਿੱਚ ਪਰਮਾਤਮਾ ਨੂੰ ਦੇਖਣਾ ਚਾਹੁੰਦਾ, ਇਸ ਕਰਕੇ ਨਹੀਂ ਕਿ ਉਹ ਅੱਖਾਂ ਬੰਦ ਕਰਕੇ ਅੰਦਰ ਦਾ ਰਸ ਮਾਣ ਰਿਹਾ। ਆਪਣੇ ਤਨ ਨੂੰ ਇਸ ਕਰਕੇ ਇਕਾਗਰ ਕਰਕੇ ਖੜਾ ਹੈ, ਉਸ ਦੀ ਹਰਕਤ ਨਾਲ ਪਾਣੀ ਦੇ ਵਿੱਚ ਰਹਿੰਦੇ ਜੀਵ ਕਿਸੇ ਜੀਵ ਨੂੰ ਪਤਾ ਨਾ ਲੱਗ ਜਾਏ। ਜਦੋਂ ਮੱਛੀ ਜਾਂ ਡੱਡੀ ਨਜ਼ਰ ਆਉਂਦੀ ਹੈ ਤਾਂ ਇੱਕੋ ਦਮ ਝਪਟ ਕੇ ਆਪਣੀ ਚੁੰਝ ਪਾਣੀ ਦੇ ਵਿੱਚ ਪਾ ਲੈਂਦਾ, ਮੱਛੀ ਨੂੰ ਫੜ ਲੈਂਦਾ ਜਾਂ ਡੱਡੀ ਨੂੰ ਫੜ ਲੈਂਦਾ। ਮਹਾਰਾਜ ਕਹਿੰਦੇ ਹਨ, ਇਸ ਕਰਕੇ ਆਪਣੇ ਨੇਤਰ ਬੰਦ ਨਾ ਕਰੀਂ ਕਿ ਲੋਕਾਂ ਨੂੰ ਤੂੰ ਪਖੰਡ ਕਰਕੇ ਆਪਣੇ ਜਾਲ ਦੇ ਵਿੱਚ ਫਸਾਉਣਾ। ਜਦੋਂ ਕੋਈ ਸਾਧ ਸੰਗਤ ਜੀ ਧਰਮ ਦੇ ਨਾਮ ਉੱਤੇ ਪਖੰਡ ਕਰਦਾ ਹੈ ਨਾ, ਉਦੋਂ ਹਜ਼ਾਰਾਂ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਲੈਂਦੇ ਨੇ। ਮਹਾਰਾਜ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਕੀ ਹੋਇਆ ਜੇ ਤੂੰ ਘੰਟਿਆਂ ਬੱਧੀ ਅੱਖਾਂ ਬੰਦ ਕਰਕੇ ਬੈਠ ਗਿਆ? ਅੱਖਾਂ ਤਾਂ ਬਗਲਾ ਵੀ ਬੰਦ ਕਰ ਲੈਂਦਾ। ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਿਓ ਪਰ ਲੋਕ ਗਵਾਇਓ। ਜੇ ਤੂੰ ਸੱਤ ਸਮੁੰਦਰਾਂ ਦਾ ਇਸ਼ਨਾਨ ਵੀ ਕਰ ਲਵੇਂ, ਲੋਕੀ ਵੀ ਇਹ ਕਹਿਣ ਕਿ ਤੇਰੇ ਵਰਗਾ ਇਸ਼ਨਾਨੀ ਕੋਈ ਨਹੀਂ। ਪਾਤਸ਼ਾਹ ਕਹਿੰਦੇ ਕਹਿੰਦੇ ਜਿਵੇਂ ਬਗਲੇ ਦੇ ਅੰਦਰ ਦੀ ਮੈਲ ਨਹੀਂ ਜਾਂਦੀ ਨਾ, ਅੱਖਾਂ ਬੰਦ ਕਰਨੀਆਂ ਉਸ ਦੀ ਭਗਤੀ ਨਹੀਂ, ਇਸੇ ਤਰ੍ਹਾਂ ਸੱਤ ਸਮੁੰਦਰਾਂ ਦਾ ਜੇਕਰ ਇਸ਼ਨਾਨ ਵੀ ਕਰ ਲਵੇਂ ਤਾਂ ਵੀ ਤੂੰ ਅੰਦਰੋਂ ਮੈਲ ਛੱਡਣ ਦੇ ਲਈ ਬੰਦਿਆ ਤਿਆਰ ਨਹੀਂ। ਜਿਵੇਂ ਬਗਲੇ ਦੀਆਂ ਅੱਖਾਂ ਪ੍ਰਵਾਨ ਨਹੀਂ, ਇਸੇ ਤਰ੍ਹਾਂ ਸੱਤਾਂ ਸਮੁੰਦਰਾਂ ਦਾ ਤੇਰਾ ਇਸ਼ਨਾਨ ਵੀ ਪ੍ਰਵਾਨ ਨਹੀਂ। ਪਹਿਲਾਂ ਆਪਣੇ ਅੰਦਰ ਨੂੰ ਧੋਣ ਦੀ ਜਾਂਚ ਸਿੱਖ।
ਪਾਣੀ ਸਾਡੇ ਤਨ ਦੀ ਮੈਲ ਨੂੰ ਉਤਾਰਦਾ। ਜੇ ਬੰਦਾ ਇਹੀ ਮਾਣ ਕਰਨ ਲੱਗ ਪਵੇ ਨਾ ਕਿ ਮੈਂ ਤੀਰਥ ਇਸ਼ਨਾਨੀ ਆ, ਮੇਰੇ ਵਰਗਾ ਇਨਸਾਨ ਇਸ ਕਿਸੇ ਨੇ ਨਹੀਂ ਕੀਤਾ, ਮੇਰੇ ਵਰਗਾ ਇਸ਼ਨਾਨ ਕਿਸੇ ਨੇ ਨਹੀਂ ਕੀਤਾ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਇੱਕ ਬਚਨ ਕਿਹਾ, ਕਹਿੰਦੇ ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਮਨ ਦੇ ਵਿੱਚ ਮੈਲ ਹੈ ਤੇ ਪਾਣੀ ਨਾਲ ਧੋਤਿਆਂ ਤਨ ਦੀ ਚਮੜੀ ਸਾਫ਼ ਹੁੰਦੀ ਹੈ, ਸਰੀਰ ਸਾਫ਼ ਹੁੰਦਾ, ਪਰ ਅੰਦਰ ਦੀ ਮੈਲ ਪਾਣੀ ਨਾਲ ਨਹੀਂ ਸਾਫ਼ ਹੋਣੀ। ਮਨ ਦੀ ਮੈਲ ਸਾਫ਼ ਹੋਣੀ ਹੈ ਗੁਰੂ ਦੀ ਬਾਣੀ ਦੇ ਨਾਲ। ਜੇ ਗੁਰੂ ਦੀ ਬਾਣੀ ਪੜ੍ਹਾਂਗੇ, ਨਹੀਂ ਪੜ੍ਹਨੀ ਆਉਂਦੀ ਸੁਣਾਂਗੇ, ਸਮਝਾਂਗੇ, ਵਿਚਾਰਾਂਗੇ, ਸਿਮਰਨ ਕਰਾਂਗੇ, ਸੇਵਾ ਕਰਾਂਗੇ, ਤਾਂ ਅੰਦਰ ਦੀ ਮਨ ਦੀ ਮੈਲ ਸਾਫ਼ ਹੋਣੀ ਹੈ। ਗੁਰੂ ਦੀ ਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ, ਕਾਇਆ ਮਾਂਜ ਸੁਕਾਉਣ ਗੁਨਾ, ਸਰੀਰ ਨੂੰ ਧੋਣ ਦਾ ਕੀ ਲਾਭ, ਜਾਓ ਘਟ ਭੀਤਰ ਹੈ ਮਲਨਾ। ਜੇਕਰ ਤੇਰੇ ਅੰਦਰ ਦੀ ਮੈਲ ਨਹੀਂ ਗਈ ਤਾਂ ਸੱਤਾ ਸਮੁੰਦਰਾਂ ਦਾ ਇਸ਼ਨਾਨ ਵੀ ਬੇਅਰਥ ਹੈ। ਬਾਸ ਕੀਓ ਬਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਆਦਮੀ ਨੇ, ਬੰਦੇ ਨੇ ਸਾਰੀ ਜ਼ਿੰਦਗੀ ਘਰ ਨੂੰ ਛੱਡ ਦਿੱਤਾ, ਜੰਗਲਾਂ ਵਿੱਚ ਆਪਣਾ ਟਿਕਾਣਾ ਬਣਾ ਲਿਆ ਤੇ ਇਹ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਘਰ ਨਹੀਂ ਆਉਣਾ। ਪਾਤਸ਼ਾਹ ਕਹਿੰਦੇ ਨੇ, ਭਾਈ ਸਾਰੀ ਜ਼ਿੰਦਗੀ ਜੇ ਤੂੰ ਜੰਗਲਾਂ ਦੇ ਵਿੱਚ ਵੀ ਬੈਠਾ ਰਿਹਾ, ਜੇ ਤੂੰ ਆਪਣੇ ਪਰਿਵਾਰ ਨੂੰ ਵੀ ਛੱਡ ਦਿੱਤਾ, ਤਾਂ ਵੀ ਜੰਗਲ ਵਿੱਚ ਬੈਠਿਆਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ। ਜਦੋਂ ਬੰਦਾ ਕਿਸੇ ਭੀੜ ਵਿੱਚ ਰਹਿੰਦਾ ਨਾ, ਤਾਂ ਇਸ ਦੇ ਅੰਦਰ ਈਰਖਾ ਵੀ ਪਨਪਦੀ ਹੈ। ਜਦੋਂ ਕੋਈ ਵੀ ਵਿਕਾਰ ਫੁਰਦਾ ਤਾਂ ਸਚਿਆਈ ਇਹ ਹੈ ਕਿ ਉਸ ਦੇ ਅੰਦਰ ਚਾਰ ਵਿਕਾਰ ਤਾਂ ਅਜਿਹੇ ਨੇ ਜਿਹੜੇ ਦੂਜੇ ਕਰਕੇ ਪੈਦਾ ਹੁੰਦੇ ਨੇ। ਇੱਕ ਵਿਕਾਰ ਅਜਿਹਾ ਜਿਹੜਾ ਇਕਾਂਤ ਦੇ ਵਿੱਚ ਪੈਦਾ ਹੁੰਦਾ, ਇਹ ਵੀ ਸੱਚਾਈ ਹੈ, ਹੁੰਦਾ ਇਹ ਵੀ ਕਿਸੇ ਇੱਕ ਕਿਸੇ ਦੂਜੇ ਕਰਕੇ ਹੀ ਹੈ। ਪਰ ਉੱਥੇ ਜੇਕਰ ਦੂਜਾ ਕੋਲ ਨਾ ਵੀ ਹੋਵੇ ਨਾ, ਤਾਂ ਵੀ ਉਹ ਵਿਕਾਰ ਉੱਠ ਪੈਂਦਾ। ਪਹਿਲੀ ਬੇਨਤੀ ਹੈ, ਕ੍ਰੋਧ ਤਾਂ ਹੀ ਪੈਦਾ ਹੋਵੇਗਾ ਜੇ ਦੂਸਰਾ ਕੋਈ ਨਾਲ ਹੈ। ਇੱਕ ਆਦਮੀ ਜੇਕਰ ਜੰਗਲ ਦੇ ਵਿੱਚ ਬੈਠਾ ਤਾਂ ਉਸਨੇ ਦਰਖਤ ਦੀਆਂ ਟਾਹਣੀਆਂ ਉੱਤੇ ਤਾਂ ਕ੍ਰੋਧ ਨਹੀਂ ਕੱਢਣਾ ਨਾ। ਜੇ ਉਸਨੇ ਰੁੱਖ ਦੇ ਤਣੇ ਨਾਲ ਤਾਂ ਨਹੀਂ ਗੁੱਸਾ ਕਰਨਾ, ਉਸਨੇ ਵਗਦੇ ਹੋਏ ਪਾਣੀ ਦੀ ਧਾਰਾ ਨਾਲ ਤਾਂ ਗੁੱਸਾ ਨਹੀਂ ਕਰਨਾ ਨਾ, ਉਸਨੇ ਜੰਗਲ ਦੇ ਵਿੱਚ ਚਹਿਕਦੇ ਹੋਏ ਪੰਛੀਆਂ ਨਾਲ ਤਾਂ ਗੁੱਸਾ ਨਹੀਂ ਕਰਨਾ। ਕਿਉਂਕਿ ਬੰਦੇ ਦੇ ਕ੍ਰੋਧ ਨੂੰ ਪ੍ਰਗਟ ਕਰਨ ਲਈ ਕਿਸੇ ਦੂਸਰੇ ਬੰਦੇ ਦਾ, ਇਨਸਾਨ ਦਾ ਹੋਣਾ ਬੜਾ ਜ਼ਰੂਰੀ ਹੈ।
ਕਈ ਵਾਰੀ ਅਸੀਂ ਸੋਚਦੇ ਹਾਂ ਕਿ ਫਲਾਣੀ ਥਾਂ ਉੱਤੇ ਬੰਦੇ ਨੇ ਇੰਨੇ ਸਾਲ ਰਹਿ ਕੇ ਆਇਆ, ਇਸ ਲਈ ਇਸ ਦੇ ਅੰਦਰ ਦਾ ਕ੍ਰੋਧ ਖਤਮ ਹੋਵੇਗਾ। ਪਰ ਤੁਸੀਂ ਦੇਖੋਗੇ ਜਿੰਨੇ ਵੀ ਬੰਦੇ ਇਕੱਲੇ ਰਹਿਣ ਵਾਲੇ ਹੋਣ, ਕ੍ਰੋਧੀ ਹੋਣਗੇ ਨਾ, ਸ਼ਾਇਦ ਇੰਨੇ ਪਰਿਵਾਰ ਵਿੱਚ ਰਹਿਣ ਵਾਲਾ ਕ੍ਰੋਧੀ ਨਹੀਂ ਹੋਵੇਗਾ। ਉਸ ਦਾ ਵੀ ਇੱਕ ਕਾਰਨ ਹੈ, ਕਿਉਂਕਿ ਉਹਨਾਂ ਕ੍ਰੋਧ ਨੂੰ ਦਬਾਇਆ। ਰੁੱਖ ਉੱਤੇ ਕ੍ਰੋਧ ਨਹੀਂ, ਪੰਛੀ ਉੱਤੇ ਕ੍ਰੋਧ ਨਹੀਂ, ਪਾਣੀ ਉੱਤੇ ਕ੍ਰੋਧ ਨਹੀਂ। ਇਹੀ ਲੋਕ ਜਦੋਂ ਸਾਧਨਾ ਕਰ ਕਰਕੇ ਜੰਗਲਾਂ ਤੋਂ, ਪਹਾੜਾਂ ਤੋਂ ਬਾਹਰ ਨਿਕਲ ਕੇ ਧਰਤੀ ਵੱਲ ਆਉਂਦੇ ਨੇ ਨਾ, ਤਾਂ ਇਹਨਾਂ ਦੇ ਅੰਦਰ ਕ੍ਰੋਧ ਇੰਨਾ ਭਰ ਚੁੱਕਾ ਕਿ ਬਾਅਦ ਵਿੱਚ ਫਿਰ ਲੋਕਾਂ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਹੀ ਸਰਾਫ ਦੇਣ ਲੱਗ ਜਾਂਦੇ ਆ। ਸਰਾਫ ਦਾ ਜਨਮ ਵੀ ਤਾਂ ਕ੍ਰੋਧ ਦੇ ਵਿੱਚੋਂ ਹੁੰਦਾ ਨਾ। ਰਹੋ ਵਿਚਾਰ, ਸਮਾਪਤੀ ਦਾ ਸਮਾਂ, ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਗੁਰੂ ਪਾਤਸ਼ਾਹ ਆਪ ਸੰਗਤ ਬਖਸ਼ਣਯੋਗੋਂ ਰਹਿੰਦੀਆਂ ਵਿਚਾਰਾਂ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਕੱਲ੍ਹ ਨੂੰ ਆਪਾਂ ਵਿਚਾਰ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਸਰਵਣ ਕਰਾਂਗੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।